ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਸੰਦੀਪ ਢਿੱਲੋਂ। ਅੱਜ ਬਾਈ ਜੀ ਤੁਹਾਨੂੰ ਇੱਕ ਨਵੀਂ ਚੀਜ਼ ਵਿਖਾਉਂਦੇ ਆ, ਪਰਮਾਤਮਾ ਦੇ ਰੰਗ। ਸਾਡੇ ਕੋਲ ਨਾ ਇੱਕ ਕੱਲ੍ਹ ਗਾਂ ਸੂਈ ਆ, ਉਹਨੇ ਆ ਵੱਛੀ ਨੂੰ ਜਨਮ ਦਿੱਤਾ ਗਾਂ ਨੇ। ਆਹ ਵੱਛੀ ਕਾਰ ਦੇ ਵਿੱਚ ਪਈ, ਤੁਹਾਨੂੰ ਵਿਖਾਉਂਦੇ ਆ। ਜਰਸੀ ਵੱਛੀ ਆ ਤੇ ਕੱਲ੍ਹ ਵੱਛੀ ਨੇ ਦੁੱਧ ਪੀਤਾ ਤੇ ਅੱਜ ਸਵੇਰੇ ਦੁੱਧ ਨਹੀਂ ਪੀਤਾ, ਸੁਸਤ ਜਿਹੀ ਸੀ ਤੇ ਵੇਖਿਆ ਅਸੀਂ ਗੌਰ ਨਹੀਂ ਕੀਤੀ ਪਹਿਲਾਂ ਤੇ। ਅੱਜ ਗੌਰ ਨਾਲ ਵੇਖਿਆ ਤੇ ਇਹਦੇ ਨਾ ਗੋਬਰ ਵਾਲੀ ਜਗ੍ਹਾ ਹੀ ਹੈ ਨਹੀਂ। ਤੇ ਅਸੀਂ ਬੜੇ ਪਰੇਸ਼ਾਨ ਵੀ ਹੁਣ ਵਿਚਾਰੀ ਦਾ ਕੀ ਬਣੂਗਾ, ਤੰਗ ਆ ਵੱਛੀ। ਹੁਣ ਡਾਕਟਰਾਂ ਨਾਲ ਗੱਲਬਾਤ ਕੀਤੀ ਆ ਤੇ ਅਸੀਂ ਸਰਸੇ ਲੈ ਕੇ ਚੱਲੇ ਆ ਹਸਪੀਟਲ ਇਹਨੂੰ। ਦੇਖਦੇ ਆ ਵੀ ਇਹਦੇ ਸਰਜਰੀ ਕਹਿੰਦੇ ਕਰ ਦਿਆਂਗੇ। ਹੁਣ ਇਹ ਕੱਲ੍ਹ ਦੀ ਜਨਮੀ ਵਿਚਾਰੀ ਵੱਛੀ ਆ, ਜਨਮ ਤੇ ਇਹਨੇ ਲੈ ਲਿਆ ਤੇ ਵਿਚਾਰੀ ਦੇ ਇਹਦੇ ਲੈਟਰਿੰਗ ਵਾਲੀ ਜਗ੍ਹਾ ਹੀ ਨਹੀਂ ਲਾਈ। ਆ ਛੋਟਾ ਵੀਰ ਮੇਰੇ ਨਾਲ ਆ, ਅਸੀਂ ਜਾ ਰਹੇ ਇਹਨੂੰ ਲੈ ਕੇ, ਕੋਸ਼ਿਸ਼ ਕਰ ਰਹੇ ਵੀ ਵਿਚਾਰੀ ਦੀ ਜਾਨ ਬਚ ਜੇ।
ਬਚੇਗੀ ਜੀ, ਪੂਰੀ ਕੋਸ਼ਿਸ਼ ਕਰਾਂਗੇ ਆਪਾਂ। ਡਾਕਟਰ ਹੁਣਾਂ ਨਾਲ ਗੱਲ ਹੋ ਗਈ ਸੀਗੀ, ਕਹਿੰਦੇ ਸੀਗੇ ਸਰਜਰੀ ਹੋ ਸਕਦੀ, ਬਾਕੀ ਦੇਖ ਕੇ ਪਤਾ ਲੱਗ ਜਾਏਗਾ। ਕਈ ਵਾਰੀ ਕਨੈਕਸ਼ਨ ਵੀ ਨਹੀਂ ਦਿੱਤਾ ਹੁੰਦਾ, ਜੇ ਕਨੈਕਸ਼ਨ ਹੋਇਆ ਫਿਰ ਤੇ ਕੱਟ ਕੁੱਟ ਲੱਗ ਕੇ ਆਪਣਾ ਵੱਛੀ ਦੀ ਜਾਨ ਬਚ ਸਕਦੀ ਏ। ਕੋਸ਼ਿਸ਼ ਪੂਰੀ ਕਰਾਂਗੇ, ਬਾਕੀ ਅੱਗੇ ਦਾ ਪ੍ਰੋਸੈਸ ਤੁਹਾਨੂੰ ਹਸਪੀਟਲ ਜਾ ਕੇ ਦਿਖਾ ਦਾਂਗੇ, ਕਿਵੇਂ ਡਾਕਟਰ ਕੀ ਸਿਸਟਮ ਕਰਦੇ ਨੇ, ਕਿਵੇਂ ਸਰਜਰੀ ਹੁੰਦੀ ਏ। ਤੇ
ਵੀ ਬਹਾਲ ਹੁੰਦੀ ਆ ਕਿ ਕੀ ਆ, ਤੁਹਾਨੂੰ ਜਗ੍ਹਾ ਵੀ ਵਿਖਾਵਾਂਗੇ, ਵੱਛੀ ਤੁਹਾਨੂੰ ਲਵਾਵਾਂਗੇ ਨਾ ਗੱਡੀ 'ਚੋਂ, ਤੁਹਾਨੂੰ ਵਿਖਾਵਾਂਗੇ ਵੀ ਵਿਚਾਰੀ ਨਾ ਜਨਮ ਇੱਕ ਲਿਆ ਇਹਨੇ, ਜ਼ਿੰਦਗੀ ਇਹਨੂੰ ਮਿਲਦੀ ਆ ਜਾਂ ਨਹੀਂ ਮਿਲਦੀ, ਇਹ ਪਰਮਾਤਮਾ ਦੇ ਹੱਥ ਆ। ਆਪਾਂ ਕੋਸ਼ਿਸ਼ ਕਰ ਸਕਦੇ ਆ, ਬਾਕੀ ਡਾਕਟਰ ਨੂੰ ਵੀ ਦੂਜਾ ਰੱਬ ਕਹਿੰਦੀ ਦੁਨੀਆ। ਦੇਖੋ ਜੇ ਤੇ ਉੱਤੋਂ ਹੀ ਬੰਦ ਹੋਇਆ ਕਨੈਕਸ਼ਨ, ਫਿਰ ਤੇ ਉਹ ਕਰ ਦੇਣਗੇ ਬਹਾਲ, ਤੇ ਜੇ ਥੱਲੋਂ ਹੀ ਪਿੱਛੋਂ ਹੀ ਸਿਸਟਮ ਹੀ ਨਾ ਹੋਇਆ ਤੇ ਪੇਟ ਦੇ ਵਿੱਚੋਂ ਹੀ, ਤੇ ਫਿਰ ਬਾਕੀ ਦੀ ਜਾਣਕਾਰੀ ਬਾਕੀ ਤੁਹਾਨੂੰ ਉੱਥੇ ਡਾਕਟਰਾਂ ਨਾਲ ਮਿਲ ਕੇ ਵਿਖਾਵਾਂਗੇ ਪੂਰੀ। ਅਸੀਂ ਤੇ ਬਾਈ ਜੀ ਇਹ ਕੇਸ ਪਹਿਲੀ ਵਾਰੀ ਵੇਖਿਆ ਆਪਣੀ ਜ਼ਿੰਦਗੀ 'ਚ, ਤੇ ਮਨ ਤੇ ਬਹੁਤ ਅਸਰ ਪਿਆ ਇਹ ਗੱਲ ਦਾ ਵੀ ਪਰਮਾਤਮਾ ਜਨਮ ਤੇ ਲੈ ਲਿਆ ਇਹਨੇ, ਹੁਣ ਇਹਦੀ ਜ਼ਿੰਦਗੀ ਅੱਗੇ ਹੁਣ ਦਿੰਦਾ ਹੋਰ ਸਾਹ ਇਹਨੂੰ ਜ਼ਿੰਦਗੀ ਕਿ ਨਹੀਂ ਦਿੰਦਾ। ਕਿ ਅਸੀਂ ਤੇ ਪਰਮਾਤਮਾ ਅੱਗੇ ਫੁੱਲ ਅਰਦਾਸਾਂ ਘਰੋਂ ਕਰਕੇ ਤੁਰੇ ਆਂ ਵੀ ਪਰਮਾਤਮਾ ਹੀ ਲੈ ਕੇ ਚੱਲੇ ਆਂ ਤੇ ਕਰੀਂ ਮਦਦ ਸਾਡੀ ਵੀ, ਤੇ ਇਹਦੀ ਵਿਚਾਰੀ ਦੀ ਜਾਨ ਬਚੇ, ਸਾਡੀ ਮਿਹਨਤ ਦਾ ਮੁੱਲ ਮੋੜੇ। ਸਾਨੂੰ ਤੇ ਤੰਦਰੁਸਤ ਹੋ ਗਈ ਤੇ ਇਹਨੂੰ ਵੇਖ ਕੇ ਖੁਸ਼ੀ ਵਾਧੂ ਹੋ ਜਾਣੀ। ਓਟੂ ਪਹੁੰਚ ਗਏ ਆ, ਬਾਕੀ ਉੱਥੇ ਜਾ ਕੇ ਤੁਹਾਨੂੰ ਵਿਖਾਵਾਂਗੇ ਵੱਛੀ ਨੂੰ ਲਾਹ ਕੇ।
ਸਾਈਡ ਤੋਂ ਪਿੱਛੇ ਨੂੰ ਘੁਮਾ ਦੇ ਮਾੜਾ ਜਿਹਾ। ਬਸ ਥੋੜ੍ਹਾ। ਲਓ ਜੀ ਬਾਈ ਜੀ, ਪਹੁੰਚ ਗਏ ਹਸਪਤਾਲ ਆਪਾਂ। ਤੇ ਵਿਖਾਉਂਦੇ ਹਾਂ ਇਹਨੂੰ ਡਾਕਟਰ ਨੂੰ। ਅੰਦਰ ਆਪਰੇਸ਼ਨ ਚੱਲ ਰਿਹਾ ਕੁੱਤੇ ਦਾ। ਪਹੁੰਚ ਗਏ, ਡਾਕਟਰ ਨੂੰ ਮਿਲ ਪਏ ਆ। ਡਾਕਟਰ ਨੇ ਆਖਿਆ ਵੀ ਜੇ ਆਂਤ ਇਹਦੀ ਨਾ ਫਟੀ ਹੋਈ ਤੇ ਫਿਰ ਤੇ ਇਹਨੂੰ ਸਹੀ ਕਰ ਦਿਆਂਗੇ। ਆਹ ਦੇਖੋ, ਇਹਦੇ ਸੁਰਾਖ ਹੀ ਹੈ ਨਹੀਂ ਪਿੱਛੇ ਵਿਚਾਰੀ ਦੇ, ਗੋਬਰ ਵਾਲਾ ਹੈ ਹੀ ਨਹੀਂ ਪੇਟ ਇਹਦਾ। ਪਰਮਾਤਮਾ ਕਰੇ ਇਹਦੀ ਆਂਤ ਨਾ ਫਟੀ ਹੋਵੇ ਤੇ ਇਹਦਾ ਟ੍ਰੀਟਮੈਂਟ ਹੋ ਜਾਊਗਾ ਬਾਈ ਜੀ। ਬਹੁਤ ਪਸ਼ੂ ਆਏ ਹੋਏ ਇੱਥੇ, ਵੇਖੋ, ਸਾਰੇ ਟ੍ਰੀਟਮੈਂਟ ਵਾਲੇ ਹੀ ਆ। ਕੁੱਤੇ, ਮੱਝਾਂ, ਹਰ ਤਰ੍ਹਾਂ ਦੇ ਇੱਥੇ ਜਾਨਵਰ ਦਾ ਇਲਾਜ ਹੁੰਦਾ ਹੈ। ਆਹ ਮੱਝ ਨੇ ਸਿੰਗ ਤੋੜ ਲਿਆ, ਇਹਦਾ ਟ੍ਰੀਟਮੈਂਟ ਹੋਇਆ ਇੱਥੇ। ਕੱਢ ਲਾ, ਕੱਢ ਲਾ, ਬਾਹਰ ਕੱਢ ਲਾ। ਚੱਲ, ਇਹਦੇ ਖਿਲਾਰ ਦੇ ਇਹਨੂੰ। ਖੜ੍ਹੀ ਤੇ ਹੋ ਜਾਂਦੀ ਹੈ ਨਾ, ਬਚ ਸਕਦੀ ਹੈ। ਟਿੱਡੋ ਬਚ ਜੂਗੀ? ਹੈਂ?
ਬਚ ਜਾਏਗੀ, ਬਚ ਜਾਏਗੀ ਟਿੱਡੋ।
ਮੈਂ ਕਿਹਾ ਜੀ ਟਿੱਡੋ। ਪੇਟ ਭਰਿਆ ਪਿਆ ਇਹਦਾ ਨਾ। ਆਹ ਟ੍ਰੀਟਮੈਂਟ ਚੱਲ ਰਿਹਾ ਅੰਦਰ। ਲਓ ਜੀ ਬਾਈ ਜੀ, ਅੰਦਰ ਚੱਲ ਰਿਹਾ ਟ੍ਰੀਟਮੈਂਟ। ਇੱਕ ਕੁੱਤੇ ਦਾ ਆਪਰੇਸ਼ਨ ਚੱਲ ਰਿਹਾ, ਉਸ ਤੋਂ ਬਾਅਦ ਆਪਣਾ ਨੰਬਰ ਲੱਗੂਗਾ ਵਛੀ ਦਾ। ਇਹ ਵਿਚਾਰੀ ਆ ਬੈਠੀ ਆ।
ਚੱਲੇ ਆ ਲੈ ਕੇ। ਡਾਕਟਰਾਂ ਜਵਾਬ ਦੇ ਦਿੱਤਾ ਵਿਚਾਰੇ ਦਾ, ਕਹਿੰਦਾ ਇੱਕ ਦੋ ਦਿਨ ਕੱਢੂਗੀ। ਡਾਕਟਰ ਕਹਿੰਦੇ ਵੀ ਇਹ ਨਹੀਂ ਬਚਦੀ ਬਈ। ਕੋਸ਼ਿਸ਼ ਕੀਤੀ ਆਪਾਂ ਆਪਣੀ। ਲਓ ਜੀ ਬਾਈ ਜੀ, ਵਾਪਸ ਆਈ ਜਾਂਦੇ ਆ ਤੇ ਵੱਛੀ ਨੂੰ ਹੋ ਗਿਆ ਜਵਾਬ। ਡਾਕਟਰ ਕਹਿੰਦੇ ਵੀ ਇਹ ਨਹੀਂ ਬਚਣੀ। ਆਪਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ, ਆਪਣਾ ਫਰਜ਼ ਜਿਹੜਾ ਬਣਦਾ ਹੈ, ਹਸਪਤਾਲ ਲੈ ਕੇ ਗਏ, ਚੰਗੇ ਡਾਕਟਰਾਂ ਨੂੰ ਵਿਖਾਈ, ਪਰ ਪਰਮਾਤਮਾ ਵੱਲੋਂ ਉਹਦੀ ਜ਼ਿੰਦਗੀ ਰੱਬ ਨੇ ਇੰਨੀ ਕੁ ਦਿੱਤੀ ਵਾ, ਕਹਿੰਦਾ ਇੱਕ ਅੱਧਾ ਦਿਨ ਹੀ ਕੱਢੂਗੀ ਮਸਾਂ ਹੀ। ਡਾਕਟਰਾਂ ਨੇ ਬਹੁਤ ਪੂਰਾ ਜ਼ੋਰ ਲਾਇਆ ਕਿ ਨਹੀਂ?
ਜਿਹੜਾ ਹੁਣ ਪਿੱਛੋਂ ਨਹੀਂ ਆਇਆ ਭਾਜੀ, ਉਹ ਵੀ ਵਿਚਾਰੇ ਕੀ ਕਰ ਸਕਣ। ਰਾਸਤਾ ਹੀ ਬੰਦ ਸੀਗਾ ਕਹਿੰਦੇ।
ਜਗ੍ਹਾ ਹੀ ਹੈ ਨਹੀਂ। ਬਾਕੀ ਹਸਪਤਾਲ ਬਹੁਤ ਵਧੀਆ ਨਾ।
ਹਸਪਤਾਲ ਬਹੁਤ ਵਧੀਆ ਸੀਗਾ, ਡਾਕਟਰ ਵੀ ਚੰਗੇ ਸੀਗੇ,
ਜਾਨਵਰ ਉੱਥੇ ਕੁੱਤੇ, ਬਿੱਲੇ, ਤੋਤੇ, ਮੱਝਾਂ, ਹਰ ਤਰ੍ਹਾਂ ਦੇ ਜਾਨ।
ਸਭ ਕੁਝ ਸੀਗਾ ਜੀ। ਨਾਲੇ ਡਾਕਟਰ ਵੀ ਐਨ ਭੱਜੋ ਭੱਜੀ ਕੰਮ ਨਹੀਂ ਕਰਦੇ ਸੀਗੇ, ਆਪਦਾ ਵਧੀਆ ਆਰਾਮ ਨਾਲ ਸਹੀ ਤਰੀਕੇ ਨਾਲ ਕਰਦੇ ਸੀ।
ਵਧੀਆ ਗੱਲ, ਸਭ ਦੀ ਗੱਲ ਸੁਣ ਰਹੇ ਸੀ ਨਾ।
ਹਾਂਜੀ,
ਸਾਡੇ ਜਾਂਦਿਆਂ ਵਿਚਾਰਿਆਂ ਨੇ ਦਵਾਈਆਂ ਲਿਖਤੀਆਂ, ਕਹਿੰਦੇ ਆਪਰੇਸ਼ਨ ਕਰਦੇ ਆ, ਕੋਸ਼ਿਸ਼ ਕਰਕੇ ਵੇਖਦੇ ਆ।
ਕੋਈ ਇਹ ਨਹੀਂ ਆਖਿਆ ਕਿ ਰੁਕ ਜਾਓ ਹਲੇ ਕਾਹਲੀ ਐਵੇਂ ਉਵੇਂ, ਬਹੁਤ ਵਧੀਆ ਵਿਵਹਾਰ ਸੀਗਾ ਜੀ।
ਸਾਡੇ ਜਾਣ ਤੋਂ ਪਹਿਲਾਂ ਸਿਰਫ ਇੱਕ ਡੌਗੀ ਦਾ ਆਪਰੇਸ਼ਨ ਹੋ ਰਿਹਾ ਸੀ ਹਨਾ,
ਹਾਂਜੀ, ਉਹਦੇ ਇੱਕ ਰਸੋਈ ਸੀਗੀ।
ਦੂਸਰਾ ਨੰਬਰ ਸਾਡਾ ਆ ਗਿਆ, ਉਹ ਸਕਸੈਸ ਹੋ ਗਿਆ ਸੀ ਯਾਰ। ਦੂਜਾ ਨੰਬਰ ਸਾਡਾ ਸੀ। ਉਦੋਂ ਬਾਅਦ ਚ ਇਹਨੂੰ ਅੰਦਰ ਲੈ ਗਏ ਅਸੀਂ, ਨਾਲ ਹੀ ਵਿਚਾਰੀ ਨੂੰ ਲੱਗੇ ਰਹੇ ਆ, ਪਰ ਨਹੀਂ ਕਾਮਯਾਬ ਬਣੀ, ਗੱਲ ਬਣੀ ਨਹੀਂ ਹੈ ਨਾ।
ਨਹੀਂ ਗੱਲ
ਡਾਕਟਰ ਵੀ ਵਿਚਾਰੇ ਕੀ ਕਰਨ, ਜਦੋਂ ਅੰਦਰ ਪਰਮਾਤਮਾ ਨੇ ਉਹਦੇ ਪੁਰਜਾ ਹੀ ਨਹੀਂ ਲਾਇਆ ਕੋਈ।
ਚਲੋ ਜੋ ਪਰਮਾਤਮਾ ਦੀ ਰਜ਼ਾ।
ਹਾਂ, ਥੋੜ੍ਹਾ ਬਲੱਡ ਆ ਰਿਹਾ ਸੀ ਉਹਦੇ, ਉਹ ਸਾਫ਼ ਕਰਕੇ ਉਹਨਾਂ ਨੇ ਦਰਦ ਦੇ ਟੀਕੇ ਵੀ ਲਾਤੇ ਆ। ਜਿਹੜੇ ਸਾਹ ਦਿੱਤੇ ਪਰਮਾਤਮਾ ਨੇ, ਇੱਕ ਦਿਨ ਲਵੇ, ਦੋ ਦਿਨ ਲਵੇ, ਪੂਰੇ ਕਰਾਵਾਂਗੇ।
ਸਹੀ ਗੱਲ ਹੈ ਭਾਈ, ਆਪਾਂ ਕੋਈ ਟੀਕਾ ਟੂਕਾ ਨਹੀਂ ਲਵਾਉਣਾ ਹੈ ਮਰਾਉਣ ਵਾਲਾ।
ਹੂੰ ਨਹੀਂ, ਕੋਈ ਨਹੀਂ ਲੋੜ।
ਜਿੰਨੇ ਸਾਹ ਪਰਮਾਤਮਾ ਨੇ ਲਿਖੇ ਓਨੇ ਅਗਲੀ ਲਏਗੀ, ਆਪਾਂ ਕੋਈ ਹਾਂ ਚਲੋ ਕਸ਼ਟ ਆ ਅਗਲੇ ਨੂੰ, ਦੁੱਖ ਤਕਲੀਫ ਲਵਾ ਦਈਏ, ਪਰ ਨਹੀਂ, ਜੋ ਪਰਮਾਤਮਾ ਨੇ ਲਿਖਿਆ ਭਾਈ ਆਪਾਂ ਉਹਦੇ 'ਚ ਹੀ ਰਜ਼ਾ ਹੈ।
ਹਾਂ, ਦਿਲ ਤੇ ਕਈ ਵਾਰੀ ਕਰਦਾ ਵੀ ਇਹਨੂੰ ਟੀਕਾ ਹੀ ਲਵਾ ਦਈਏ ਯਾਰ, ਜਾਂ ਦੁੱਖ।
ਚਲੋ, ਜਿੰਨੇ ਉਹਦੇ ਸਾਹ ਲਿਖੇ ਉਹਨੇ ਲੈ ਲੈਣੇ ਉਹਨੇ, ਹਨਾ?
ਬਾਕੀ ਥੋੜਾ ਹੀ ਹੈ, ਕਿਉਂ ਹੁਣ ਆਪਰੇਸ਼ਨ ਵੀ ਹੋਇਆ ਵਾ ਤੇ ਸਿਸਟਮ ਤੇ ਪਤਾ ਹੀ ਹੈ, ਫਿਰ ਘੱਟ ਹੀ ਆ ਸਾਹ ਹਲੇ।
ਹਾਂ, ਚਾਂਸ ਘੱਟ ਹੈ ਬਹੁਤ। ਚਲੋ, ਕੋਸ਼ਿਸ਼ ਕੀਤੀ ਇੱਕ ਜਾਨ ਬਚਾਉਣ ਦੀ, ਪਰ ਨਹੀਂ ਬਚਾ ਸਕੇ ਜੀ। ਰੱਬ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਇਹ ਪਰਮਾਤਮਾ ਨੇ ਉਹਦੇ ਲਿਖੇ ਹੀ ਇੰਨੇ ਆ। ਲਓ ਜੀ ਬਾਈ ਜੀ, ਇਹਦੇ ਲਿਆ ਕੇ ਗਾਂ ਦੇ ਅੱਗੇ ਰੱਖਤੀ ਵਛੀ। ਇੱਕ ਦਿਨ ਕੱਢੇ, ਦੋ ਕੱਢੇ, ਬਸ ਲਾਸਟ ਹੀ ਹੈ ਕੰਮ। ਗਾਂ ਵਿਚਾਰੀ ਚੱਟੀ ਜਾਂਦੀ ਹੈ। ਪਿੱਛੋਂ ਆਪਰੇਸ਼ਨ ਹੋਇਆ, ਫਿਰ ਕੰਮ ਬਣਿਆ ਨਹੀਂ। ਬਾਕੀ ਟੀਕੇ ਟੂਕੇ ਡਾਕਟਰਾਂ ਨੇ ਦਰਦ ਦੇ ਲਾਤੇ ਇਹਨੂੰ, ਦਰਦ ਨਾ ਹੋਵੇ। ਤੇ ਕਹਿ ਕੇ ਲਵਾਤੇ ਵੀ ਟੀਕੇ ਲਾ ਦਿਓ ਡਾਕਟਰ ਸਾਹਿਬ, ਦਰਦ ਨਾ ਹੋਵੇ ਜਿਹੜਾ ਇਹਨੂੰ। ਚਲੋ, ਜਿੰਨੇ ਚਿਰ ਜ਼ਿੰਦਗੀ ਹੈ ਵਿਚਾਰੀ ਦੀ। ਰੱਬ ਦੇ ਰੰਗਾਂ ਦਾ ਬਾਈ ਕੋਈ ਭੇਤ ਨਹੀਂ। ਜਾਨ ਕਿਹੜੀ ਸੌਖੀ ਨਿਕਲਦੀ। ਗਾਂ ਵੀ ਵਿਚਾਰੀ ਪੂਰੀ ਕੋਸ਼ਿਸ਼ ਕਰਦੀ ਹੈ ਮੇਰੀ ਧੀ ਬਚ ਜੇ। ਪਤਾ ਇਹਨੂੰ ਵੀ ਹੈ ਵੀ ਬਚਣਾ ਨਹੀਂ ਗਾ ਮੇਰੀ ਧੀ ਨੂੰ। ਗਾਂ ਵੀ ਪਿੱਛੇ ਹਟ ਕੇ ਖੜ੍ਹ ਗਈ, ਪਤਾ ਲੱਗ ਗਿਆ ਵੀ ਗਈ। ਚੱਟਣੋਂ ਹਟ ਗਈ ਹੁਣ।
ਹੂੰ।